ਸ਼੍ਰੀ ਗੌਰਵ ਜਾਦਵ IPS DGP Punjab ਦੀਆਂ ਹਦਾਇਤਾਂ ਮੁਤਾਬਿਕ ਡਾਕਟਰ ਪ੍ਰਗਿਆਨਾ ਜੈਨ IPS senior ਕਪਤਾਨ police ਫਰੀਦਕੋਟ ਜੀ ਦੀ ਅਗਵਾਈ ਹੇਠ ਫਰੀਦਕੋਟ ਪੁਲਿਸ ਵੱਲੋਂ ਨਸ਼ਿਆਂ ਵਿਰੁੱਧ ਜੰਗ ਨੂੰ ਜਾਰੀ ਰੱਖਦਿਆਂ ਮਿਸ਼ਨ ਨਿਸ਼ਚੈ ਸ਼ੁਰੂ ਕੀਤਾ ਗਿਆ, ਜਿਸ ਤਹਿਤ ਫਰੀਦਕੋਟ ਪੁਲਿਸ ਵੱਲੋਂ ਫਰੀਦਕੋਟ ਜ਼ਿਲ੍ਹੇ ਦੇ ਵੱਖ-ਵੱਖ ਸਕੂਲਾਂ, ਕਾਲਜਾਂ, ਪਿੰਡਾਂ ਅਤੇ ਮੁਹੱਲਿਆਂ ਵਿੱਚ ਲਗਾਤਾਰ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕਰਨ ਅਤੇ ਉਹਨਾਂ ਦੇ ਸਹਿਯੋਗ ਲਈ ਲਗਾਤਾਰ ਸੈਮੀਨਾਰ ਲਗਾਏ ਜਾ ਰਹੇ ਨੇ, ਜਿਸ ਦੀ ਲੜੀ ਨੂੰ ਅੱਗੇ ਵਧਾਉਂਦਿਆਂ ਅੱਜ ਮਿਤੀ 24/8/2024 ਨੂੰ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਪਿੰਡ ਚੱਖੜਵਾਲਾ, ਸਰਕਾਰੀ ਪ੍ਰਾਇਮਰੀ ਸਕੂਲ ਪਿੰਡ ਦਲ ਸਿੰਘ ਵਾਲਾ, PST senior secondary school Kudduwala ਅਤੇ ਸਰਕਾਰੀ ਹਾਈ ਸਕੂਲ ਸੁਰਗਾਪੁਰੀ ਵਿਖੇ ਨਸ਼ਿਆਂ ਦੇ ਮਾੜੇ ਪ੍ਰਭਾਵ ਤੋਂ ਬਚਣ ਲਈ ਵਿਸ਼ੇਸ਼ ਸੈਮੀਨਾਰ ਕਰਵਾਏ ਗਏ, ਜਿਸ ਵਿੱਚ ਨਸ਼ਿਆਂ ਦੀ ਆਦਤ ਅਤੇ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਬਾਰੇ ਜਾਣੂ ਕਰਵਾਇਆ ਗਿਆ। ਇਸ ਮੌਕੇ ਹਾਜ਼ਰ ਬੱਚਿਆਂ ਅਤੇ ਸਕੂਲ ਦੇ ਸਟਾਫ ਨੂੰ ਵੀ ਨਸ਼ਿਆਂ ਪ੍ਰਤੀ ਆਪਣੇ ਆਪਣੇ ਫਰਜ਼ਾਂ ਸੰਬੰਧੀ ਜਾਣੂ ਕਰਵਾਇਆ ਗਿਆ। ਇਸ ਦੇ ਨਾਲ ਫਰੀਦਕੋਟ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਵੱਲੋਂ ਪਿੰਡਾਂ ਵਿੱਚ ਜਾ ਕੇ ਪਬਲਿਕ ਨਾਲ ਮੀਟਿੰਗਾਂ ਕੀਤੀਆਂ ਜਾ ਰਹੀਆਂ ਨੇ, ਜਿਸ ਤਹਿਤ ਅੱਜ ਪਿੰਡ ਰਾਊਵਾਲਾ, ਕੁੱਦੂਵਾਲਾ, ਟੈਪਈ ਅਤੇ ਬਾਜਾਖਾਨਾ ਵਿੱਚ ਨਸ਼ਿਆਂ ਦੇ ਮਾੜੇ ਪ੍ਰਭਾਵਾਂ ਬਾਰੇ ਜਾਗਰੂਕ ਕੀਤਾ ਗਿਆ। ਇਸ ਦੇ ਨਾਲ ਹੀ ਪੁਲਿਸ ਅਧਿਕਾਰੀਆਂ ਵੱਲੋਂ ਵਿਲੇਜ ਡਿਫੈਂਸ ਕਮੇਟੀਆਂ ਨਾਲ ਮੀਟਿੰਗਾਂ ਕਰਕੇ ਉਹਨਾਂ ਪਾਸੋਂ ਨਸ਼ਾ ਵਿਰੋਧੀ ਮੁਹਿੰਮ ਲਈ ਸੁਝਾਅ ਲਏ ਗਏ। ਕਮੇਟੀਆਂ ਨੂੰ ਪਿੰਡਾਂ ਵਿੱਚ ਨਸ਼ਿਆਂ ਦੀ ਵਰਤੋਂ ਅਤੇ ਵਿਕਰੀ ਦੀ ਸੂਚਨਾ ਪੁਲਿਸ ਨਾਲ ਸਾਂਝੀ ਕਰਨ ਲਈ ਅਪੀਲ ਕੀਤੀ ਗਈ, ਤਾਂ ਜੋ ਤੁਰੰਤ ਕਾਰਵਾਈ ਕੀਤੀ ਜਾ ਸਕੇ। ਇਸ ਮੁਹਿੰਮ ਦਾ ਮਕਸਦ ਪਿੰਡ ਪੱਧਰ ਤੇ ਨਸ਼ਿਆਂ ਦੇ ਰੋਕਥਾਮ ਲਈ ਜ਼ਰੂਰੀ ਕਦਮਾਂ ਬਾਰੇ ਲੋਕਾਂ ਵਿੱਚ ਜਾਗਰੂਕਤਾ ਪੈਦਾ ਕਰਨੀ ਹੈ।
ਕਰਾਂਗੇ। ਇਸੇ ਕਰਕੇ ਇਹ ਨਸ਼ਿਆਂ ਦੇ ਰੋਕਥਾਮ ਲਈ ਮਿਸ਼ਨ ਨਿਸ਼ਚੈ ਇੱਕ ਆਪਣੇ ਆਪ ਵਿੱਚ ਨਾਂ ਹੈ ਕਿ ਜੇ ਆਪਾਂ ਨਿਸ਼ਚੈ ਕਰੀਏ ਵੀ ਆਹ ਸਮਾਜ ਵਿੱਚੋਂ ਬੁਰਾਈ ਨੂੰ ਅਸੀਂ ਖਤਮ ਕਰਨਾ ਹੈ, ਤੇ ਤਾਂ ਹੀ ਅਸੀਂ ਉਹਨੂੰ ਸੰਪੂਰਨਤਾ ਨਾਲ ਖਤਮ ਕਰ ਸਕਦੇ ਹਾਂ ਜੇ ਸਾਰੇ ਇੱਕ ਦੂਸਰੇ ਦਾ ਸਹਿਯੋਗ ਦੇਈਏ। ਇਹ ਬਿਮਾਰੀ ਇੱਕ ਘਰ 'ਚ ਨਹੀਂ ਗੀ ਜਾਂ ਦੂਸਰੇ ਘਰ 'ਚ ਨਹੀਂ ਜਾਂ ਪਿੰਡ 'ਚ ਨਹੀਂ, ਸਾਰੇ ਸਮਾਜ 'ਚ ਹੀ ਫੈਲੀ ਹੋਈ ਹੈ। ਅਸੀਂ ਤਾਂ ਇਹ ਸੋਚਣਾ ਵੀ ਜੇ ਸਾਡੇ ਪਿੰਡ 'ਚ 2 ਜਾਂ 4 ਜਾਂ 10 ਬੰਦੇ ਵੀ ਇਸ ਬਿਮਾਰੀ ਨਾਲ ਪੀੜਤ ਹੈ, ਨਸ਼ੇ ਨਾਲ ਪੀੜਤ ਹੈ, ਅਸੀਂ ਉਹਨਾਂ ਦਾ ਇਲਾਜ ਕਰਾ ਕੇ ਜਾਂ ਉਹਨੂੰ ਸਮਝਾ ਕੇ ਕਿਵੇਂ ਇਸ ਚੀਜ਼ ਤੋਂ ਛੁਟਕਾਰਾ ਪਾਉਣਾ। ਜਿਵੇਂ ਕਿ ਤਕਰੀਬਨ ਕਿਸਾਨ ਭਰਾ ਬੈਠੇ ਆ, ਆਪਾਂ ਇਹ ਨਿਸ਼ਚਾ ਕਰਦੇ ਹਾਂ ਕਿ ਅਸੀਂ ਝੋਨਾ ਇੰਨੀ ਤਰੀਕ ਤੋਂ ਪਹਿਲਾਂ ਪਹਿਲਾਂ ਲਾਉਂਦੇ ਹਾਂ, ਨਿਸ਼ਚਾ ਕਰਦੇ ਹਾਂ, ਉਹਦੇ ਵਾਸਤੇ ਆਪਾਂ ਫਸਲ ਪਹਿਲਾਂ ਤਿਆਰ ਕਰ ਲੈਂਦੇ ਹਾਂ, ਖੇਤ ਪਹਿਲਾਂ ਤਿਆਰ ਕਰ ਲੈਂਦੇ ਹਾਂ ਬੀਜਣ ਤੋਂ। ਇਸੇ ਤਰ੍ਹਾਂ ਹੀ ਜੇ ਅਸੀਂ ਨਸ਼ਿਆਂ ਨੂੰ ਰੋਕਣਾ ਹੈ, ਤੇ ਨਸ਼ਿਆਂ ਨੂੰ ਰੋਕਣ ਵਾਸਤੇ ਪਹਿਲਾਂ ਸਾਰੇ ਇਕੱਠੇ ਹੋ ਕੇ ਇੱਕ ਇਕੱਤਰਤਾ ਕਰਕੇ ਤੇ ਇਸ ਮਿਸ਼ਨ ਤਹਿਤ ਅਸੀਂ ਰੋਕਾਂਗੇ, ਤਾਂ ਜੇ ਉਸ ਚੀਜ਼ ਤੇ ਅਸੀਂ ਸਾਰੇ ਇੱਕ ਦੂਜੇ ਦਾ ਸਹਿਯੋਗ ਦੇਵਾਂਗੇ। ਤਾਂ ਜੇ ਆਪਾਂ ਇੱਕ ਦੂਜੇ ਦੀਆਂ ਲੱਤਾਂ ਖਿੱਚਾਂਗੇ, ਇਹਨਾਂ ਦਾ ਲੱਗਾ ਯਾਰ ਆਪਾਂ ਨੂੰ ਕੀ ਫਰਕ ਪੈਂਦਾ, ਫਰਕ ਜੇ ਉਹਨਾਂ ਦੇ ਘਰੇ ਅੱਜ ਅੱਗ ਲੱਗੀ ਹੈ ਤਾਂ ਆਪਣੇ ਘਰੇ ਆਉਣ ਤੇ ਕੋਈ ਬੜਾ ਟਾਈਮ ਨਹੀਂ ਲੱਗਦਾ। ਕੋਈ ਬੰਦਾ ਇਹੋ ਜਿਹਾ ਨਹੀਂ ਹੋਊਗਾ ਜਿਹੜਾ ਅੱਜ ਦੇ ਸਮੇਂ ਵਿੱਚ ਨਸ਼ਾ ਨਹੀਂ ਕਰਦਾ। ਕੋਈ ਹੋ ਸਕਦਾ 100 ਚੋਂ ਇੱਕ ਹੋਊਗਾ, ਦੋ ਹੋਣਗੇ, ਪਰ ਈਵਨ ਕਿ ਤੁਸੀਂ ਸਿਰ ਦਰਦ ਦੀ ਗੋਲੀ ਲੈਂਦੇ ਆ, ਉਹ ਵੀ ਨਸ਼ਾ ਹੈ। ਜੋ ਸਿਰ ਦਰਦ ਆਮ ਸ਼ੁਰੂ ਹੁੰਦਾ ਬੰਦੇ ਦੇ ਸਿਰ ਦਰਦ ਤੋਂ, ਉਹ ਨਸ਼ੇ ਦੀ ਗੋਲੀ ਪੱਕੀ ਲੈ ਕੇ ਪੱਕਾ ਘਰੇ ਰੱਖ ਲੈਂਦਾ। ਅੱਜ ਦੁਖਿਆ ਲੈ ਲਈ ਗੋਲੀ, ਮੁੜ ਕੇ ਆਦੀ ਹੋ ਗਿਆ, ਉਹ ਗੋਲੀ ਖੁਰਾਕ ਕਰਨ ਹੁੰਦੀ ਆ, ਆਪਾਂ ਫਿਰ ਉਹ ਤੋਂ ਵੱਧ ਗੋਲੀਆਂ ਲੈਣ ਲੱਗ ਜਾਂਦੇ ਆ। ਇਵੇਂ ਨਸ਼ਾ ਪਹਿਲੇ ਦਿਨ ਘਰੇ ਨਹੀਂ ਆਇਆ ਚੱਲ ਗਈ, ਕੋਈ ਨਾ ਕੋਈ ਚੀਜ਼ ਨੇ ਜਰੀਆ ਬਣਾਇਆ, ਕਿਸੇ ਨਾ ਕਿਸੇ ਕਾਰਨ ਕਰਕੇ ਜਾ ਕੇ ਉੱਥੇ ਆਪਾਂ ਲੈਣ ਜਾਂਦੇ ਹਾਂ। ਪਰ ਜੇ ਆਪਾਂ ਕਹਿੰਦੇ ਜੀ ਪੁਲਿਸ ਰੋਕਥਾਮ ਨਹੀਂ ਕਰਦੀ, ਆਮ ਲੋਕਾਂ ਦੀ ਇਹ ਸੋਚ ਹੈ ਪੁਲਿਸ ਯਾਰ ਫੜਦੀ ਨਹੀਂ ਉਹਨਾਂ ਨੂੰ, ਅਸੀਂ ਫੜਦੇ ਹਾਂ, ਪਿੰਡ ਦੇ ਹੀ ਬੰਦਾ ਜਾ ਕੇ ਉਹਦੀ ਜ਼ਮਾਨਤ ਕਰਾ ਕੇ ਅਦਾਲਤ 'ਚ ਛਡਾ ਲੈਂਦੇ ਹਾਂ। ਸੱਚਾਈ ਹੈ ਨਾ ਇਹ ਗੱਲ?
ਜੇ ਅਸੀਂ ਉਸ ਦੇ ਮਗਰ ਜਾਣ ਨਾਲੋਂ ਪਹਿਲਾਂ ਉਹਨੂੰ ਪਹਿਲਾਂ ਘਰੇ ਹੀ ਸੁਧਾਰੋ ਵੀ ਤੂੰ ਭਾਈ ਆਹ ਕੰਮ ਗਲਤ ਕਰਦਾ, ਇਸ ਚੀਜ਼ ਤੋਂ ਛੱਡ ਦੇ। ਇਹਦੇ ਨਾਲ ਪਿੰਡ ਦਾ ਵੀ ਨੁਕਸਾਨ ਆ, ਜਿਹੜੇ ਦੇ ਘਰੇ ਹੈ ਉਹਨਾਂ ਦਾ ਨੁਕਸਾਨ ਹੈ ਹੀ ਹੈ। ਜੇ ਅਸੀਂ ਉਹਨੂੰ ਸ਼ੁਰੂ ਤੋਂ, ਬਿਮਾਰੀ ਨੂੰ ਸ਼ੁਰੂ ਤੋਂ ਨੱਪੀਏ ਤੇ ਉਹ ਖਤਮ ਹੋ ਸਕਦੀ ਹੈ। ਜੇ ਅੱਜ ਵੀ ਅਸੀਂ ਉਪਰਾਲਾ ਕਰੀਏ, ਪਿੰਡ 'ਚ ਕੋਈ ਹੈਗਾ ਤੁਹਾਡੇ ਪਰਿਵਾਰ 'ਚ ਜਾਂ ਘਰਾਂ 'ਚ ਇਹੋ ਜਿਹਾ ਬੰਦਾ ਜਿਹੜਾ ਬੱਚਾ ਨਸ਼ੇ ਕਰਦਾ ਹੋਵੇ? ਨਹੀਂ ਹੈਗਾ। ਚਲੋ ਸ਼ੁਕਰ ਹੈ ਮਾਲਕ ਦਾ ਜੀ, ਇਸ ਪਿੰਡ 'ਚ ਕੋਈ ਟੇਢੀ ਬੁਰਾਈ ਵਾਲਾ ਬੱਚਾ ਕੋਈ ਵੀ ਨਹੀਂ ਹੈ। ਚੱਲ ਫਿਰ ਵੀ ਜੇ ਤੁਹਾਨੂੰ ਲੱਗਦਾ ਕਿ ਇਹਨਾਂ ਦਾ ਬੱਚਾ ਹੈ, ਪਰਿਵਾਰ ਦੇ ਤੌਰ ਤੇ ਆਪਾਂ ਇੱਕ ਦੂਸਰੇ ਨਾਲ ਪਰਿਵਾਰ ਦੇ ਤੌਰ ਤੇ ਜੁੜੋ, ਨਾ ਕਿ ਆਪਾਂ ਆਂਢ ਗੁਆਂਢ ਦੇ ਤੌਰ ਤੇ। ਜੇ ਆਪਾਂ ਪਰਿਵਾਰ ਦੇ ਤੌਰ ਤੇ ਕਹਾਂਗੇ, ਯਾਰ ਬੱਚੇ ਤੇ ਆਹ ਚੀਜ਼ ਸਾਨੂੰ ਲੱਗਦੀ ਹੈ, ਤੁਸੀਂ ਪੜਤਾਲ ਕਰੋ। ਹਰ ਇੱਕ ਮਾਂ ਪਿਓ ਚਾਹੁੰਦਾ ਵੀ ਸਾਡਾ ਬੱਚਾ ਵਧੀਆ ਹੋਵੇ। ਕੋਈ ਵੀ ਨਹੀਂ ਇਹੋ ਜਿਹਾ ਚਾਹੁੰਦਾ ਕਿ ਸਾਡਾ ਬੱਚਾ ਨਸ਼ਾਈ ਬਣ ਕੇ ਤੇ ਸਾਡੇ ਘਰ ਦੇ ਭਾਂਡੇ ਟਿੰਡੇ ਵੇਚ ਕੇ ਕੀ ਬਾਹਰ ਜਾ ਕੇ ਨਸ਼ਾ ਕਰਨ ਲੱਗੇ। ਸਮਾਜ ਦੇ ਵਿੱਚ ਹਰ ਇੱਕ ਬੰਦੇ ਨੂੰ ਪਤਾ ਹੁੰਦਾ, ਠੀਕ ਹੈ, ਅਸੀਂ ਉਸ ਚੀਜ਼ 'ਚ ਉਹਦਾ ਸਾਥ ਦੇਣ ਦੀ ਬਜਾਏ ਅਸੀਂ ਕਹਿੰਦੇ ਕੋਈ ਗੱਲ ਨਹੀਂ, ਇਹਨਾਂ ਦਾ ਹੀ ਹੈ ਯਾਰ, ਆਪਾਂ ਨੂੰ ਕੀ ਆ। ਪਰ ਉਹ ਕਿਸੇ ਟਾਈਮ ਉਸ ਚੀਜ਼ 'ਚ ਸਾਡਾ ਬੱਚਾ ਵੀ ਆਉਂਦਾ। ਸ਼ਰਾਬ ਵੀ ਇੱਕ ਨਸ਼ਾ ਹੈ। ਕੋਈ ਆਪਣੇ ਕਿੰਨੇ ਬੰਦੇ ਬੈਠੇ ਇੱਥੇ, ਇਹਦੇ ਚ ਦੱਸ ਦਿਓ ਵੀ ਸਾਰੇ ਬੰਦੇ ਸ਼ਰਾਬ ਨਹੀਂ ਪੀਂਦੇ? ਪੀਂਦੇ ਆ ਨਾ? ਜੇ ਸ਼ਰਾਬ ਪੀਂਦੇ, ਸ਼ਰਾਬ ਇੱਕ ਨਸ਼ਾ, ਉਹਦੀ ਬੋਤਲ ਦੇ ਉੱਤੇ ਲਿਖਿਆ ਹੁੰਦਾ ਵੀ ਸ਼ਰਾਬ ਪੀਣੀ ਸਿਹਤ ਲਈ ਹਾਨੀਕਾਰਕ ਹੈ। ਅਸੀਂ ਫਿਰ ਵੀ ਲਿਆ ਕੇ ਆਪਣੇ ਬੂਆ ਲਾ ਕੇ ਪੀਤਾ। ਅੱਜ ਪਊ ਤੇ ਆ, ਜਦੋਂ ਅੱਜ ਸਾਡੇ ਬੱਚੇ ਦੇ ਸਾਹਮਣੇ ਅਸੀਂ ਪੀਵਾਂਗੇ ਤੇ ਕੱਲ੍ਹ ਨੂੰ ਬੱਚੇ ਸਾਡੇ ਸਾਹਮਣੇ ਜਦੋਂ ਪੀਣਗੇ, ਅਸੀਂ ਉਹਨਾਂ ਨੂੰ ਰੋਕ ਨਹੀਂ ਸਕਦੇ, ਕਿਉਂਕਿ ਉਹਨਾਂ ਦੇ ਸਾਹਮਣੇ ਅਸੀਂ ਪੀਤੀ ਹੈ। ਜੇ ਸ਼ਰਾਬ ਪੀਵਾਂਗੇ ਤੇ ਬੱਚੇ ਨੂੰ ਵੀ ਨਹੀਂ ਰੋਕ ਸਕਦੇ, ਜੇ ਬੱਚਾ ਸ਼ਰਾਬ ਤੇ ਲੱਗੂ ਤਾਂ ਵੱਡੀਆਂ ਬਿਮਾਰੀਆਂ ਲੱਗਣ ਤੋਂ ਟਾਈਮ ਨਹੀਂ ਲੱਗਣਾ। ਅਸੀਂ ਤਾਂ ਇਹੀ ਕੋਸ਼ਿਸ਼ ਕਰਦੇ ਹਾਂ ਵੀ ਹਰ ਇੱਕ ਘਰ ਦੇ ਵਿੱਚ ਕੋਈ ਵੀ ਕਿਸੇ ਤਰ੍ਹਾਂ ਦਾ ਨਸ਼ਾ ਨਾ ਹੋਵੇ। ਤੰਬਾਕੂ ਹੈ, ਤੰਬਾਕੂ ਦੇ ਨਾਲ ਕਿ ਸਾਨੂੰ ਹਰ ਇੱਕ ਨੂੰ ਪਤਾ, ਉਹਦੇ ਉੱਤੇ ਲਿਖਿਆ ਹੁੰਦਾ ਵੀ ਇਹਦੇ ਨਾਲ ਕੈਂਸਰ ਬਣਦਾ, ਅਸੀਂ ਫਿਰ ਵੀ ਅੱਧੇ ਲੋਕ ਲੈ ਕੇ ਉਹਨੇ ਆਪਣੀਆਂ। ਇਸ ਚੀਜ਼ ਨੂੰ ਅਵੋਇਡ ਕਰੋ। ਜੇ ਕੋਈ ਕਿਸੇ ਦਾ ਬੱਚਾ ਮਾੜੀ ਸੰਗਤ ਚ ਪੈਣ ਕਰਕੇ ਕਿਸੇ ਕਾਰਨ ਵੀ ਲੱਗ ਗਿਆ, ਉਹਨੂੰ ਸਾਰੇ ਰਲ ਮਿਲ ਕੇ ਸਹਿਯੋਗ ਦਿਓ ਇੱਕ ਦੂਸਰੇ ਦਾ ਵੀ ਆਪਾਂ ਇਸ ਬਿਮਾਰੀ ਨੂੰ ਪਿੰਡ ਚੋਂ ਖਤਮ ਕਰਨਾ। ਭਾਵੇਂ ਕਿਸੇ ਤਰ੍ਹਾਂ ਦਾ ਵੀ, ਭਾਵੇਂ ਕੋਈ ਗੋਲੀ ਖਾਂਦਾ, ਚਿੱਟਾ, ਜੋ ਵੀ ਹੈਗਾ, ਕਿਸੇ ਤਰ੍ਹਾਂ ਦਾ ਵੀ ਨਸ਼ਾ ਕਰਦਾ, ਹੈਲਪਲਾਈਨ ਚਾਲੂ ਕੀਤੀ ਸਰਕਾਰ ਨੇ। ਜੇ ਤੁਹਾਡੇ ਪਿੰਡ ਕੋਈ ਨਸ਼ਾ ਵੇਚਣ ਆਉਂਦਾ, ਤੁਸੀਂ ਉਸ ਤੇ ਆਪਦਾ WhatsApp message ਕਰ ਸਕਦੇ ਹੋ। ਤੁਹਾਡਾ ਕੋਈ ਨਾਂ ਨਹੀਂ ਜਾਣਾ, ਕਿਸੇ ਦਾ ਨੰਬਰ ਨਹੀਂ ਜਾਣਾ ਉੱਤੇ, ਤੁਹਾਡਾ ਨਾਂ ਗੁਪਤ ਰੱਖਿਆ ਜਾਊਗਾ। ਜੇ ਕੋਈ ਕਰਦਾ, ਜੇ ਇਲਾਜ ਲਈ ਦਾਖਲ ਕਰਾਉਣਾ, ਸਾਨੂੰ ਸਹਿਯੋਗ ਦਿਓ, ਅਸੀਂ ਉਹਨੂੰ ਇਲਾਜ ਲਈ ਦਾਖਲ ਕਰਾ ਸਕਦੇ ਹਾਂ। ਸਾਡਾ ਤਾਂ ਮੇਨ ਮਕਸਦ ਇਹ ਆ ਵੀ ਕੋਈ ਵੀ ਕਿਸੇ ਵੀ ਪਿੰਡ 'ਚ ਨਸ਼ੇ ਵਾਲਾ ਬੰਦਾ ਕੋਈ ਨਾ ਹੋਵੇ, ਜਿਹਦੇ ਨਾਲ ਕਿ ਉਹਨਾਂ ਦੇ ਪਰਿਵਾਰ ਦਾ ਨੁਕਸਾਨ ਹੋਵੇ। ਜਦੋਂ ਨਸ਼ਾ ਸ਼ੁਰੂ ਹੁੰਦਾ ਕਿਸੇ ਵੀ ਘਰ ਤੋਂ, ਬੱਚਾ ਸ਼ੁਰੂ ਤੋਂ ਘਰੋਂ ਚੋਰੀ ਕਰਦਾ ਹੁੰਦਾ, ਕੋਈ ਚੀਜ਼ ਚੱਕ ਲਈ, 100-50 ਦੀ ਵੇਚਤੀ, ਕੋਈ ਨਾ ਜਿੰਨਾ ਹੋ ਗਿਆ ਕਰਿਆ। ਉਸ ਤੋਂ ਬਾਅਦ ਜਦੋਂ ਘਰੋਂ
ਫਰੀਦਕੋਟ ਤੋਂ ਮੀਤ ਸਿੰਘ ਦੀ ਰਿਪੋਰਟ।